ਮਸਲਾ ਕਿ ਅੱਜ ਦੇ ਭੌਤਿਕਵਾਦੀ ਯੁੱਗ ਦੇ ਵਿੱਚ ਜਿੱਥੇ ਇਨਸਾਨ ਲਾਲਚ ਵਸ ਲੋਕਾਂ ਦੀਆਂ ਜੇਬਾਂ ਤੇ ਗਲੇ ਕੱਟਣ ਤੋਂ ਵੀ ਗੁਰੇਜ਼ ਨਹੀਂ ਕਰਦਾ, ਇਸ ਮੇਰੇ ਵੀਰ ਨੇ ਅੱਜ ਇਮਾਨਦਾਰੀ ਅਤੇ ਚੰਗੀ ਸੋਚ ਦਾ ਸਬੂਤ ਦਿੰਦਿਆਂ ਇੱਕ ਮਿਸਾਲ ਕਾਇਮ ਕੀਤੀ ਹੈ। ਜਿਵੇਂ ਕਿ ਅੱਜ ਇਹਨਾਂ ਨੂੰ ਨਵੇਂ ਬੱਸ ਅੱਡੇ ਦੇ ਲਾਗੋਂ ਇੱਕ ਪੈਸਿਆਂ ਵਾਲੀ ਗੁਥਲੀ ਮਿਲੀ ਹੈ, ਜਿਹਦੇ ਵਿੱਚ ਬਹੁਤ ਸਾਰੀ ਰਕਮ ਆ। ਜੇ ਚਾਹੁੰਦੇ ਤਾਂ ਉਹ ਰਕਮ ਨੂੰ ਆਪਣੇ ਕੋਲ ਰੱਖ ਸਕਦੇ ਸਨ, ਪਰ ਇਹ ਗੁਰੂ ਘਰ ਦੇ ਨਾਲ, ਗੁਰੂ ਦੇ ਚਰਨਾਂ ਨਾਲ ਜੁੜੇ ਹੋਏ ਇਨਸਾਨ ਨੇ। ਇਹਨਾਂ ਨੇ ਗੁਰੂ ਦੀ ਰਹਿਮਤ ਸਦਕਾ ਇਹਨਾਂ ਦੇ ਮਨ ਡੋਲਿਆ ਨਹੀਂ ਅਤੇ ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਕਿ ਸੋਨੀ ਸਾਹਿਬ, ਇਹ ਪੈਸੇ ਮੈਨੂੰ ਮਿਲੇ ਨੇ ਤੇ ਮੇਰਾ ਮਨ ਕਰਦਾ ਵੀ ਜਿਸ ਕਿਸੇ ਦੇ ਇਹ ਪੈਸੇ ਨੇ, ਉਸ ਤੱਕ ਪਹੁੰਚਦੇ ਕਰ ਦਿੱਤੇ ਜਾਣ।
ਪੈਸੇ ਕਿਹਦੇ ਵਿੱਚ ਸੀ?
ਗੁਲਾਬੀ ਰੰਗ ਦਾ ਰੁਮਾਲ, ਇੱਕ ਸਾਈਡ ਚਿੱਟੀ।
ਅੱਛਾ ਜੀ।
ਛੋਟੀ ਜਿਹੀ ਜਿੱਪ ਲੱਗੀ।
ਤੇ ਉਹਦੇ ਵਿੱਚ ਕਿੰਨੇ ਪੈਸੇ?
ਮੇਰਾ ਚੈੱਕ ਆ ਵਿੱਚ।
ਅੱਛਾ ਜੀ।
ਤੇ ਚੈੱਕ ਦੇ ਵਿੱਚ ਨੰਬਰ ਨੰਬਰ ਦੇ ਵੀ ਇੰਜ ਕਰਕੇ ਚੈੱਕ ਜਿਹੜਾ ਮੈਂ ਮਤਲਬ ਕਿ ਡੋਰੀ ਵਾਂਗ ਲਪੇਟਿਆ ਵਾ।
ਠੀਕ ਹੈ ਜੀ।
ਵੀ ਉਹਨੇ ਤੇ ਸਾਈਨ ਨਹੀਂ ਕੀਤੇ ਵੀ ਚਲੋ ਕੋਈ ਚੈੱਕ ਡਿੱਗਾ ਤੇ ਕਢਾ ਲੈਂਦਾ ਵਾ।
ਅਮਾਉਂਟ ਉਹਦੇ ਕਿੰਨੀ ਵਿੱਚ? ਪੈਸੇ ਕਿੰਨੇ ਵਿੱਚ ਤੁਹਾਡੇ?
ਮੈਂ ਤਾਂ ਉਹਦੇ ਵਿੱਚ ਨਾ ਮੇਰੇ ਹਿਸਾਬ ਨਾਲ 6, 6,500 ਰੁਪਈਆ।
ਠੀਕ ਹੈ।
ਤੇ ਹੋ ਸਕਦਾ ਮੈਂ ਵਿੱਚੋਂ ਵਰਤੇ ਵੀ ਹੋਣ।
ਠੀਕ ਹੈ ਜੀ।
ਮੈਂ ਇਹ ਨਹੀਂ ਕਹਿਣਾ।
ਵਿੱਚ ਹੋਰ ਕੀ ਹੈ? ਚਾਬੀਆਂ ਕੋਈ ਕੀ ਵਿੱਚ?
ਚਾਬੀਆਂ ਦੋ।
ਚਾਬੀ ਨੂੰ ਧਾਗਾ ਕਿਹੜਾ ਬੱਧਾ?
ਖੱਟੇ ਰੰਗ ਦਾ।
ਠੀਕ ਹੈ।
ਦੋ ਖੱਟੇ ਰੰਗ ਦਾ ਧਾਗਾ। ਹਾਂਜੀ।
ਕਿਹਦੇ ਵਿੱਚ?
ਚੈੱਕ ਮੈਂ ਉਹ ਮਤਲਬ ਵੀ ਅੱਜ ਪੁੜੀ ਜਿਹੀ ਵਾਂਗ ਬੰਨ੍ਹ ਕੇ ਨਾ।
ਦਵਾਈ ਹੈਗੀ ਨਾਲ ਵਿੱਚ?
ਹਾਂਜੀ।
ਅੱਛਾ।
ਤੇ ਦਵਾਈ ਆ ਤੇ ਪਿੰਕ, ਇੱਕ ਸਾਈਡ ਚਿੱਟੀ ਆ ਤੇ ਨਿੱਕੀ ਜਿਹੀ ਜਿੱਪ ਆ, ਪਿੰਕ ਕਲਰ ਦਾ, ਗੁਲਾਬੀ ਰੰਗ ਦਾ ਰੁਮਾਲ ਆ।
ਹਾਂਜੀ।
ਤੇ ਉਹ ਪਰਚੀਆਂ ਜਿਹੜੀਆਂ ਮੇਰੇ ਕੋਲ ਗੁਰਦੁਆਰਾ ਉੱਥੋਂ ਸਿੱਧੀਆਂ ਆ ਗਈਆਂ, ਉੱਥੋਂ ਮੈਂ ਸਮੋਸੇ ਲਏ ਆ।
ਅੱਛਾ।
ਉੱਥੋਂ ਮੈਨੂੰ ਘਬਰਾਹਟ ਹੋਣ ਡਈ, ਨਰਨੇ ਕਾਲਜ ਚੈੱਕ ਕਰਦੇ ਆ।
ਅੱਛਾ ਜੀ।
ਤੇ ਮੈਂ ਮੁੰਡੇ ਨੂੰ ਆਖਿਆ ਮੈਂ ਪੂੜੀਆਂ ਖਾਣੀਆਂ, ਆਂਦਾ ਮਾਤਾ ਨਾ ਖਾ ਚੱਲ।
ਠੀਕ।
ਮੈਂ ਨਹੀਂ ਮੈਨੂੰ ਕੁਛ, ਮੇਰੇ ਮੂੰਹੋਂ ਹੀ ਨਿਕਲ ਗਿਆ, ਮੈਂ ਜੇ ਗਵਾਚ ਜਾਣ ਤੇ ਫਿਰ ਵੀ ਜਿਗਰਾ ਕਰੀਦਾ। ਉਹ ਮੈਨੂੰ ਨਹੀਂ ਪਤਾ ਵੀ ਉਹ ਪਹਿਲਾਂ ਹੀ ਕਿਤੇ ਗਵਾਚ।
ਕਿੱਥੇ ਤੁਹਾਡੇ ਪੈਸੇ ਗਵਾਚੇ ਸੀਗੇ?
ਬੱਸ ਸਟੈਂਡ ਲਾਗੇ।
ਘਰ ਕਦੋਂ ਪਤਾ ਲੱਗਾ ਵੀ ਪੈਸੇ ਹੈ ਨਹੀਂ ਆ?
ਮੈਨੂੰ ਪਤਾ ਹੀ ਨਹੀਂ, ਮੇਰੇ ਨਾ ਗੋਡੇ 'ਚ ਗੈਪ ਆਈ। ਪਹਿਲਾਂ ਮੈਂ ਹਸਪਤਾਲ ਗਈ ਸਾਂ, ਜਾ ਕੇ ਦਵਾਈ ਖਾ ਕੇ ਸੌਂ ਗਈ ਹਾਂ। ਮੈਂ ਘੰਟੇ 2 ਘੰਟੇ, 1.5 ਘੰਟੇ ਬਾਅਦ ਵੇਖਿਆ, ਖੋਲ੍ਹਿਆ, ਕੋਈ ਘਰ ਪ੍ਰਾਹੁਣੇ ਆਏ ਆ। ਮੈਂ ਇਸ ਤਰ੍ਹਾਂ ਪਰਸ ਖੋਲ੍ਹਿਆ, ਵਿੱਚ ਬਟੂਆ ਹੀ ਹੈ ਨਹੀਂ ਆ। ਮੈਂ ਇਹਨੂੰ ਕਾਕੇ ਨੂੰ ਫੋਨ ਕੀਤਾ, ਆਂਦਾ ਮੈਨੂੰ ਕੀ ਪਤਾ ਕਿੱਥੇ ਆ। ਮੈਨੂੰ ਗਾਲਾਂ ਕੱਢਣ ਡਿਆ ਪਈ, ਆਂਦਾ ਮੈਂ ਦਾਦੂ ਜੋਧ ਆ। ਫਿਰ ਓਨੇ ਚਿਰ ਨੂੰ ਮੈਨੂੰ ਵਹੁਟੀ ਨੇ ਦੱਸ ਦਿੱਤਾ ਵੀ ਮੰਮੀ ਇੱਕ ਮੈਸੇਜ ਆਇਆ ਏ ਤੇ ਇਹਨਾਂ ਦਾ ਨਾਂ ਲੈ ਕੇ ਨੂੰਹ ਮੇਰੀ ਨੇ ਆਂਦੀ ਵੀ ਉੱਥੇ ਦੁਕਾਨ ਤੇ ਚੱਲ ਜਾਓ।
ਫਿਰ ਇੱਥੇ ਆਏ ਤੁਸੀਂ?
ਹਾਂਜੀ, ਮੈਨੂੰ ਤੇ ਇਹ ਵੀ ਨਹੀਂ, ਮੈਨੂੰ ਜਿਸ ਤਰ੍ਹਾਂ ਬੰਦਾ ਬੌਂਦਲ ਜਾਂਦਾ, ਕੁਝ ਮੁੰਡੇ ਕਰਕੇ ਟੈਨਸ਼ਨ 'ਤੇ ਆ। ਵੱਡਾ ਬੇਟੇ ਦੀ ਡੈਥ ਹੋ ਗਈ ਆ, ਇਹਦਾ ਵੀ ਜਵਾਬ ਦੇ ਦਿੱਤਾ ਸੀ ਡਾਕਟਰਾਂ ਤੇ ਧੱਕੇ ਮਾਰਦੇ ਸੀ ਡਾਕਟਰ ਵੀ ਇਹਨੂੰ ਇੱਥੋਂ ਲੈ ਜਾ, ਵੀ ਅਸੀਂ ਇਹਨੂੰ ਵੇਖਣਾ ਨਹੀਂ ਚਾਹੁੰਦੇ, ਇਹਦੀਆਂ ਲੱਤਾਂ ਵਢਾ ਦੇ ਦੋਵੇਂ।
ਤੁਸੀਂ ਰਹਿਣ ਵਾਲੇ ਕਿੱਥੋਂ ਦੇ?
ਹਾਂਜੀ, ਰੇਲਵੇ ਸਟੇਸ਼ਨ 6 ਨੰਬਰ ਵਾਰਡ, ਪਹਿਲੇ ਗੋਦਾਮਾਂ ਦੇ ਲਾਗੇ ਘਰ ਹੈ ਮੇਰਾ।
ਤੇ ਇਹਨਾਂ ਦਾ ਸੋਨੀ ਸਾਹਿਬ ਦਾ ਵੀ ਵਿੱਚ ਜਰੀਆ ਵਾ ਹੈ ਤੇ ਭਾਜੀ ਦਾ ਵੀ, ਤੇ ਕੀ ਕਹਿਣਾ ਚਾਹੋਗੇ ਇਹਨਾਂ ਦੇ ਦੋਨਾਂ ਬਾਰੇ?
ਬਹੁਤ ਬਹੁਤ ਮੈਂ ਇਹਨਾਂ ਦਾ thank you, ਧੰਨਵਾਦ ਕਰਦੀ ਹਾਂ। ਮੈਂ ਇੰਨਾ ਕੁ ਇਹਨਾਂ ਦੀ ਬੇਨਤੀ ਆਪਣੀ ਪ੍ਰਵਾਨ ਕਰਦੀ ਹਾਂ ਵੀ ਇਹਨਾਂ ਦਾ ਮੈਂ ਸਾਰੀ ਜ਼ਿੰਦਗੀ ਭੁੱਲ ਨਹੀਂ ਸਕਦੀ ਇਹਨਾਂ ਨੂੰ। ਕੋਈ 10 ਰੁਪਈਏ ਮੇਰੇ ਡਿੱਗ ਜਾਣ, ਉਹ ਵੀ ਨਹੀਂ ਕੋਈ ਦੇ ਸਕਦਾ। ਇਹ ਬੜੀ ਧੰਨਵਾਦ ਕਰਦੀ ਜਿਹੜੇ ਮੇਰੀ ਮਾਇਆ ਮੈਨੂੰ ਵਾਪਸ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਹਾਂਜੀ।
ਲੋਕਾਂ ਨੂੰ ਵੀ ਇਹੋ ਜਿਹੇ ਇਮਾਨਦਾਰ ਹੋਣੇ ਚਾਹੀਦੇ।
ਇੰਨੀ ਕਿ ਸੋਭਾ ਕਰਾਂਗੀ ਨਾ, ਜਿਸ ਤਰ੍ਹਾਂ ਭਾਜੀ ਮੁਖਤਾਰ ਦੀ ਕਰਦੇ, ਵੀ ਇਹੋ ਜਿਹਾ ਇਨਸਾਨ ਦੁਨੀਆ ਤੇ ਅਜੇ ਵੀ ਹੈਗੇ ਜੀ। ਇਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ।
ਸੋ ਉਧਰੋਂ ਸੋਨੀ ਸਾਹਿਬ ਜਰੀਆ ਬਣੇ ਤੁਹਾਡੇ ਤੱਕ ਪਹੁੰਚਣ ਦਾ।
ਹਾਂਜੀ, ਇਹ ਨਾ ਬਣਦੇ ਤੇ ਮਿਲਣਾ ਹੀ ਨਹੀਂ ਸੀ ਅਭੀ ਇਹ ਨਾ ਬਣਦੇ ਤੇ ਕੋਈ ਤੁਹਾਡਾ ਸਾਰਿਆਂ ਦਾ ਰਲ ਮਿਲ ਕੇ ਧੰਨਵਾਦ।
ਮੇਰਾ ਨਾਮ ਪਰਮਜੀਤ ਸਿੰਘ, ਸਾਬਕਾ ਫੌਜੀ, ਫਤਿਹਗੜ੍ਹ ਚੂੜੀਆਂ, ਵਾਰਡ ਨੰਬਰ 1 ਹਵੇਲੀਆਂ। ਮੈਂ ਫੌਜ ਤੋਂ ਬਾਅਦ ਆਪਣਾ ਦੁਕਾਨ ਦੇ ਨਾਲ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ, ਡੀਲਰ ਦਾ। ਤੇ ਮੈਂ ਕਿਸੇ ਨੂੰ ਮਕਾਨ ਵਿਖਾਉਣ ਦੇ ਬਹਾਨੇ ਵੈਸੇ ਬੱਸ ਸਟੈਂਡ ਚੱਕਰ 'ਚ ਆਇਆ ਸੀ ਆਪਣੇ ਕਸਟਮਰ ਨੂੰ ਮਿਲਣ ਵਾਸਤੇ। ਤੋਂ ਮੈਂ ਸਾਹਮਣੇ ਦੇਖਿਆ ਵੀ ਦੁਕਾਨ ਦੇ ਬਾਹਰ ਰੁਮਾਲ ਪੁੱਠਾ ਪਿਆ ਤੇ ਮੈਂ ਚੁੱਕ ਕੇ ਤੇ ਥੋੜ੍ਹਾ ਖੋਲ੍ਹ ਕੇ, ਇਹ ਭੀਮ ਜੂਸ ਬਾਰਾ ਤੇ ਆਪਣਾ ਲਵਲੀ ਸਵੀਟ ਸ਼ੌਪ ਜਿਹੜਾ, ਉਹਦੇ ਵਿੱਚ ਘਰ ਅੰਦਰ ਬਾਹਰ ਪਏ ਸੀ ਦੁਕਾਨ ਦੇ ਅੰਦਰ।
ਇਹ ਕਿਹੜੀ ਜਗ੍ਹਾ ਕਿੱਥੇ ਪਿਆ ਸੀ?
ਮੈਂ ਬੈਠਾ, ਮੇਰਾ ਪੈਰ ਲੱਗਾ ਤੇ ਮੈਂ ਚੱਕ ਕੇ ਵੇਖਿਆ ਪੈਸੇ ਵਿੱਚ ਤੇ ਚੈੱਕ ਆ ਜਾਂ ਹੋਰ ਸਮਾਨ ਸੀ ਵਿੱਚ। ਉਹ ਫਿਰ ਮੈਂ ਲਾਗੇ ਜਾ ਕੇ ਪੁੱਛਿਆ ਤੇ ਕਹਿੰਦੇ ਵੀ ਇੱਥੋਂ ਮਾਤਾ ਹੁਣੇ ਜੂਸ ਪੀ ਗਈ ਇੱਕ। ਤੇ ਫਿਰ ਕਾਫੀ ਬੰਦੇ ਐਡਵਾਈਸ ਦੇਣ ਲੱਗੇ, ਫਿਰ ਮੈਂ ਵੀ ਇਹਨੂੰ ਸਹੀ ਜਗ੍ਹਾ ਪਹੁੰਚਾਇਆ ਜਾਵੇ ਕਿੰਤੂ ਪਰੰਤੂ ਬਗੈਰ। ਤੇ ਫਿਰ ਮੈਂ ਆਪਣੇ ਮਨ ਦੇ ਨਾਲ ਸੇਧ ਲੈ ਕੇ ਤੇ ਮੈਂ ਵੀ ਇਮਾਨ ਦਿੱਤਾ ਪੈਸਾ ਕਿਸੇ ਦਾ। ਫਿਰ ਸੋਨੀ ਸਾਹਿਬ ਘੁਮਾਇਆ ਵੀ ਇੱਦਾਂ ਮੈਨੂੰ ਪੈਸੇ ਮੋੜ ਮਿਲੀ ਆ ਤੇ ਇਹਦਾ ਆਪਣਾ, ਫਿਰ ਇਹਨਾਂ ਨੇ ਆਪਣੇ ਜੋ ਵੀ ਇਹਨਾਂ ਨੂੰ ਨੌਲੇਜ ਸੀ ਤੇ ਉਹ ਫੋਨ ਵਗੈਰਾ ਕਰਕੇ ਤੇ ਆਪਣਾ ਨੇ ਵੀਡੀਓ ਤੇ ਚੜ੍ਹ ਕੇ ਤੁਹਾਨੂੰ ਜਿਹਨਾਂ ਦੇ ਪੈਸੇ ਤੁਹਾਨੂੰ ਤੱਕ ਪਹੁੰਚਾਉਣਾ ਕੀਤਾ ਆਪਾਂ।
ਇਹ ਬਹੁਤ ਵਧੀਆ ਤੁਹਾਡਾ ਉਪਰਾਲਾ ਹੈ, ਕਿਉਂਕਿ ਅਜਿਹੀ ਇਮਾਨਦਾਰੀ ਘੱਟ ਹੀ ਅੱਜ ਕੱਲ੍ਹ ਦੇ ਯੁੱਗ ਵਿੱਚ ਦੇਖਦੀ ਹੈ। ਤੇ ਇਹ ਆਮ ਜਿਹੜੇ ਅਸੀਂ ਪਬਲਿਕ ਆ, ਲੋਕ ਨੇ, ਸਮਾਜ ਆ, ਉਹਨਾਂ ਲਈ ਇੱਕ ਬੜੀ ਵੱਡੀ ਉਦਾਹਰਨ ਹੈ ਤੇ ਇੱਕ ਤੁਸੀਂ ਮਿਸਾਲ ਪੈਦਾ ਕੀਤੀ ਹੈ, ਕਿਉਂਕਿ ਲੋਕ ਤੇ 10 ਰੁਪਏ ਨਹੀਂ ਦਿੰਦੇ। ਤੇ ਇਹ ਫਿਰ ਤੁਹਾਡੇ ਉਸੇ ਵੇਲੇ ਮਨ 'ਚ ਭਾਵਨਾ ਕਿ ਮੈਂ ਵਾਪਸ ਕਿਸੇ ਤਰ੍ਹਾਂ ਵਾਪਸ ਕਰਨੇ ਆ?
ਨਹੀਂ, ਗੁਰੂ ਰਾਮਦਾਸ ਦੀ ਬੜੀ ਕਿਰਪਾ ਜੇ, ਜੋ ਮੰਗੇ ਠਾਕੁਰ ਤੇ ਸੋਈ ਸੋਈ ਦੇਵੇ। ਜੋ ਮਾਲਕ ਨੇ ਦਿੱਤਾ ਮੇਰੀ ਆਸ ਹੋਣੀ, ਜਿੱਥੇ ਤੱਕ ਮੈਨੂੰ ਮਾਲਕ ਨੇ ਬਿਠਾਇਆ, ਚਾਹੇ ਮੇਰਾ ਪਹਿਰਾਵਾ ਸਤਿਗੁਰ ਦੀ ਕਿਰਪਾ ਨਾਲ ਸਾਦਾ। ਬੜੀ ਕਿਰਪਾ ਗੁਰੂ ਰਾਮਦਾਸ ਦੀ। ਮੈਂ ਸਾਰਿਆਂ ਨੂੰ ਕਹਾਂਗਾ ਕਿ ਜੋ ਵੀ ਮੰਗਣਾ ਆਪਣੇ ਈਸ਼ਟ ਕੋ ਮੰਗੋ, ਜਿਹਨੂੰ ਵੀ ਮੰਗੋ ਦਿਲੋਂ ਮੰਗੋ, ਈਸ਼ਟ ਕੋ ਮੰਗੋ, ਜਿਹਨੂੰ ਮੰਨਦੇ ਤਹਿ ਦਿਲੋਂ ਮੰਨੋ ਤੇ ਉਸ ਨੂੰ ਕੋ ਮੰਗੋ, ਤੁਹਾਨੂੰ ਮਿਲੇਗਾ, 100% ਮਿਲੇਗਾ। ਪਰ ਕਿਸੇ ਦਾ ਕੁਛ ਵੀ ਆ, ਗੱਡੀ ਆ, ਸਾਧਨ ਆ, ਪੈਸਾ ਵਾ, ਘੜੀ ਆ, ਮੋਬਾਇਲ ਆ, ਉਸ ਨੂੰ ਪਹੁੰਚਾਉਣਾ ਕਰੋ, ਕਿਉਂਕਿ ਅਗਲੇ ਨੇ ਪਤਾ ਨਹੀਂ ਕਿਸ ਤਰ੍ਹਾਂ ਤੇ ਮਿਹਨਤ ਤੇ ਕਿੱਦਾਂ ਲਏ ਆ। ਹੁਣ ਜੋ ਇਹਨਾਂ ਮਾਤਾ ਜੀ ਨੇ ਮੈਨੂੰ ਦੱਸਿਆ ਵਾ ਵੀ ਇਹਨਾਂ ਦੇ ਬੱਚੇ ਦੀ ਜਿਹੜੀ ਕ੍ਰਿਟੀਕਲ ਹਾਲਤ ਬੜੀ ਖਰਾਬ ਹੈ ਲੱਤ ਤੋਂ, ਵੀ ਕੀੜੇ ਤੱਕ ਪਏ ਬੱਚਿਆਂ ਦੇ, ਤੋਂ ਇਹਨਾਂ ਨੇ ਉਹਨੂੰ ਦਾਨ ਵਜੋਂ ਕਿਸੇ ਨੇ ਕੀਤੇ ਆ ਵੀ ਉਹਦੇ ਇਲਾਜ ਕਰਾਉਣ ਵਾਸਤੇ। ਤੋਂ ਉਹਨਾਂ ਨੇ ਕਿਹੜੀ ਰੂਹ ਨੇ ਕਿਸ ਦਿਲੋਂ ਵੀ ਦਾਨ ਕੀਤਾ ਹੋਏਗਾ ਵੀ ਇਹਨਾਂ ਨੂੰ ਬਿਰਤ ਬਣਾਈ ਹੈ। ਤੇ ਫਿਰ ਮੈਂ
ਉਹਦੇ ਵੀ ਸੱਚੇ ਦਿਲੋਂ ਦਿੱਤੇ ਆ ਤੇ ਉਹ ਵੀ ਉਹਦੀ ਦਰਗਾਹ 'ਚ ਲੱਗਣੇ ਸੀਗੇ।
ਬਿਲਕੁਲ ਬਿਲਕੁਲ, ਕਿ ਸੱਚੇ ਦਿਲੋਂ ਕੀਤੇ ਤੇ ਦਰਗਾਹ ਦੇ ਮਾਲ ਪ੍ਰਵਾਨ ਹੋਏ ਆ ਜੀ। ਤੋਂ ਫਿਰ ਮੈਂ ਸੋਨੀ ਸਾਹਿਬ ਕੋਲ ਆਇਆ ਵੀ ਇਦਾਂ ਕਰਕੇ ਮੈਨੂੰ ਅਮਾਉਂਟ ਮਿਲੀ ਆ ਤੇ ਇਹਦਾ ਜਿਹੜਾ ਨਿਰਣਾ ਕਰੋ। ਫਿਰ ਇਹਨਾਂ ਨੇ ਅੱਗੇ ਵੀਡੀਓ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਪਾਈ ਆ ਤੇ ਮਾਤਾ ਜੀ ਫਿਰ ਅੱਗੋਂ ਕੰਟੈਕਟ ਹੋਇਆ ਤੇ ਜਿਹੜੇ ਮਾਇਆ ਪਹੁੰਚਾਉਣੀ ਕੀਤੀ ਆਪਾਂ।
ਜੇ ਇਨਸਾਨੀਅਤ ਜਿੰਦੀ ਹੈ ਤਾਂ ਇਹ ਜਿਹੜਾ ਤੁਸੀਂ ਇਹ ਪਿਛਲੇ ਦਿਨਾਂ ਦੇ ਵਿੱਚ ਹਾਲਾਤ ਦੇਖੇ ਨੇ, ਇੰਜ ਲੱਗਦਾ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਿਨਾਸ਼ਕਾਰੀ ਰੂਪ ਜਿਹੜਾ ਵਾ ਸੰਸਾਰ ਦਾ ਬਣਨ ਵਾਲਾ ਹੈ। ਪਰ ਪਰਮਾਤਮਾ ਨੇ ਆਪਣੀ ਵਿਧੀ ਬਣਾਈ ਹੋਈ ਹੈ। ਇਹੋ ਜਿਹੇ ਚੰਗੇ ਇਨਸਾਨ ਜਿਹੜੇ ਕਿਸੇ ਦੀ ਅਮਾਨਤ ਦੇ ਵਿੱਚ ਖਿਆਨਤ ਨਹੀਂ ਕਰਦੇ, ਉਹ ਵੀ ਦੁਨੀਆ ਦੇ ਉੱਤੇ ਹੈਗੇ ਨੇ ਤੇ ਇਸੇ ਕਰਕੇ ਜਿਹੜੀ ਦੁਨੀਆ ਅਟੱਲ ਕਾਇਮ ਆ। ਗੁਰੂ ਰਾਮਦਾਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਰਹਿਮਤ ਸਦਕਾ ਇਹਨਾਂ ਦੇ ਮਨ ਦੇ ਵਿੱਚ ਮਿਹਰ ਪਈ ਤੇ ਇਹਨਾਂ ਦਾ ਹਿਰਦੇ ਪਰਿਵਰਤਨ ਹੋਇਆ। ਇਹ ਗੁਰੂ ਘਰ ਜਾਣ ਵਾਲੇ ਬੰਦੇ ਨੇ। ਮੈਂ ਇਹਨਾਂ ਨੂੰ ਬੜੇ ਨਿੱਜੀ ਤੌਰ ਤੇ ਪਰਿਵਾਰਕ ਸੰਬੰਧ ਨੇ, ਇਹਨਾਂ ਨਾਲ ਜਾਣਦਾ ਵਾਂ, ਗੁਰੂ ਘਰ ਦੀ ਸੇਵਾ ਕਰਦੇ ਨੇ। ਵੇਖੋ, ਗੁਰੂ ਰਾਮਦਾਸ ਜੀ ਨੇ ਐਸੀ ਵਿੱਧ ਬਣਾਈ ਵੀ ਇਹ ਚਾਹੁੰਦੇ ਤੇ ਪੈਸੇ ਆਪਣੇ ਕੋਲ ਰੱਖ ਸਕਦੇ ਸੀ, ਪਰ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇਹਨਾਂ ਦੇ ਮਨ ਵਿੱਚ ਮਿਹਰ ਪਈ ਹੈ, ਮੇਰੇ ਕੋਲ ਆਏ ਨੇ। ਮੈਂ ਇਹਨਾਂ ਨੂੰ ਆਖਿਆ ਵੀ ਫੌਜੀ ਸਾਹਿਬ, ਤੁਸੀਂ ਬਹੁਤ ਵਧੀਆ ਕੰਮ ਕੀਤਾ। ਅੱਜ ਦੇ ਯੁੱਗ ਦੇ ਵਿੱਚ ਕੋਈ ਕਿਸੇ ਦੇ 5 ਰੁਪਈਏ ਨਹੀਂ ਮੋੜਦਾ, ਇੱਥੋਂ ਤੱਕ ਕਿ ਲੋਕੀ ਗਲੇ ਕੱਟਣ ਤੱਕ ਮਾਇਆ ਵਾਸਤੇ ਤਿਆਰ ਹੋਏ ਪਏ ਨੇ। ਪਰ ਅੱਜ ਦੇ ਯੁੱਗ ਦੇ ਵਿੱਚ ਜਿਹੜੀ ਤੁਸੀਂ ਮਿਸਾਲ ਕਾਇਮ ਕੀਤੀ ਹੈ, ਇਹਦੀ ਉਦਾਹਰਨ ਕਿਧਰੇ ਨਹੀਂ ਮਿਲਦੀ। ਇਸ ਕਰਕੇ ਮੈਂ ਫੌਜੀ ਸਾਹਿਬ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ ਅਤੇ ਖਾਸ ਕਰਕੇ ਮੇਰੀ ਭੈਣ, ਜਿਹਨੂੰ ਕਿਸੇ ਸਾਡਾ ਇੱਕ ਮੁਖਤਾਰ ਸਿੰਘ ਆ ਰੇਲਵੇ ਸਟੇਸ਼ਨ ਤੋਂ, ਉਹਨਾਂ ਦੇ ਇਹਨਾਂ ਦੇ ਬੱਚੇ ਦੇ ਇਲਾਜ ਵਾਸਤੇ, ਇਹਨਾਂ ਦੇ ਬੱਚੇ ਦੀ ਲੱਤ ਦੀ ਹਾਲਤ ਬਹੁਤ ਗੰਭੀਰ ਆ, ਗਲੀ ਹੋਈ ਹੈ, ਸੁੰਡੀਆਂ ਪਈਆਂ ਹੋਈਆਂ ਨੇ। ਉਹਨਾਂ ਨੇ ਇਹਨਾਂ ਨੂੰ ਉਸ ਦੇ ਇਲਾਜ ਵਾਸਤੇ ਮਦਦ ਕੀਤੀ ਸੀ ਮਾਇਆ ਦੀ। ਵੇਖੋ, ਪ੍ਰਮਾਤਮਾ ਨੇ ਜਿਸ ਬੰਦੇ ਨੇ ਸੇਵਾ ਕੀਤੀ ਉਹਦੀ ਲਗਨ ਸੀਗੀ, ਜਿਸ ਬੰਦੇ ਨੇ ਅਮਾਨਤ ਮਿਲੀ ਉਹਦੀ ਵੀ ਲਗਨ ਸੀ, ਤੇ ਤੀਸਰਾ ਸਾਡੇ ਮਨ ਦੇ ਵਿੱਚ ਵੀ ਪ੍ਰਮਾਤਮਾ ਨੇ ਪਤਾ ਨਹੀਂ ਕੀ ਵਾਸਾ ਕੀਤਾ। ਅਸੀਂ ਬਿਨਾਂ ਸਮਾਂ ਵਿਅਰਥ ਕੀਤਿਆਂ ਇਹ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤਾ। ਤੁਹਾਡੇ ਨਾਲ ਵੀ ਮੈਂ ਫੋਨ ਤੇ ਗੱਲ ਕੀਤੀ ਆ, ਬੰਟੂ ਵੀਰ ਵੀ ਆਇਆ, ਇਹਨਾਂ ਨਾਲ ਵੀ ਗੱਲ ਕੀਤੀ ਵੀ ਹੋ ਸਕਦਾ ਜਿੰਨੀ ਮੇਰੇ ਸਾਥੀਆਂ ਨੇ ਵੀਡੀਓ ਮਿੰਟਾਂ ਸਕਿੰਟਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਤੱਕ ਪਹੁੰਚਾ ਦਿੱਤੀ, ਜਿਸ ਦਾ ਇਹ ਸਿੱਟਾ ਨਿਕਲਿਆ ਕਿ ਜਿਹਦੀ ਅਮਾਨਤ ਸੀ ਉਹਦੇ ਤੱਕ ਪਹੁੰਚ ਗਈ ਹੈ। ਸੋਸ਼ਲ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਬਹੁਤ ਤਗੜੀ ਤਾਕਤ ਆ, ਸਾਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਚੰਗੇ ਕੰਮਾਂ ਵਾਸਤੇ, ਨਾ ਕਿ ਨੈਗੇਟਿਵ ਸੋਚ ਨੂੰ ਰੱਖ ਕੇ। ਇਸ ਕਰਕੇ ਮੈਂ ਫੌਜੀ ਸਾਹਿਬ ਦਾ, ਖਾਸ ਤੌਰ ਤੇ ਤੁਹਾਡਾ, ਮੀਡੀਆ ਵਾਲਿਆਂ ਦਾ ਤੇ ਹੋਰ ਜਿਹੜੇ ਮੇਰੇ ਸਾਥੀ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਮੇਰੀ ਵੀਡੀਓ ਨੂੰ ਸ਼ੇਅਰ ਕੀਤਾ ਵਾ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਹੇ ਪ੍ਰਮਾਤਮਾ, ਸਾਨੂੰ ਸੁਮੱਤ ਬਖਸ਼ਿਓ, ਇਸੇ ਤਰ੍ਹਾਂ ਚੰਗੇ ਕਾਰਜਾਂ ਵਾਸਤੇ ਸਾਡੇ ਕੋਲ ਸੇਵਾ ਲੈਂਦੇ ਰਹੋ, ਸਾਰੇ ਸੰਸਾਰ ਦੇ ਵਿੱਚ ਸੁੱਖ ਵਰਤਾਓ ਅਤੇ ਇਹਨਾਂ ਦੇ ਬੱਚੇ ਨੂੰ ਵੀ ਜਿਸ ਕੰਮ ਵਾਸਤੇ ਉਹ ਪੈਸੇ ਆਏ ਸਨ, ਉਹਦਾ ਇਲਾਜ ਵੀ ਸਫਲਤਾਪੂਰਵਕ ਹੋਵੇ ਤੇ ਉਹ ਬੱਚਾ ਆਪਣੇ ਘਰ ਤੰਦਰੁਸਤ ਹੋ ਕੇ ਆਵੇ।
India Crime News.
जुल्म के खिलाफ जंग। आप देख रहे हैं India Crime News.